ਬੰਦ ਬੰਦ ਸਿੱਖੀ ਕੇਸਾਂ ਸੁਆਸਾਂ ਤੱਕ ਨਿਭਾਉਣ ਖਾਤਰ ਕਟਵਾ ਲਏ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਦੇ, ਇਹਨਾਂ ਗੁਰਸਿੱਖਾਂ ਦੇ ਵੱਡੇ ਭਾਗ।
ਮੇਰਾ ਨਾਮ ਦਿਲਬਾਗ ਸਿੰਘ ਲਵਲੀ ਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਚੁਪਹਿਰਾ ਸਾਹਿਬ ਸੰਗਤਾਂ ਬੜੇ ਹੀ ਧੂਮ-ਧਾਮ ਨਾਲ ਕੱਟਦੀਆਂ ਨੇ ਤੇ ਬੜਾ ਹੀ ਮਹਾਰਾਜ ਬਾਬਾ ਦੀਪ ਸਿੰਘ ਜੀ ਬੜਾ ਹੀ ਕੁਛ ਦਿੰਦੇ ਨੇ। ਜਿਹੜੇ ਤੁਹਾਨੂੰ ਕਹਿੰਦੇ ਆ ਨਾ ਵੀ ਚੁਪਹਿਰਾ ਸਾਹਿਬ ਤੇ ਨਾ ਆਇਆ ਕਰੋ, ਉਹਨਾਂ ਦਾ ਸੰਗ ਨਾ ਕਰਿਆ ਕਰੋ, ਕਿਉਂਕਿ ਬਾਬਾ ਦੀਪ ਸਿੰਘ ਜੀ ਆਪ ਕਿਰਪਾ ਕਰਦੇ ਆ। ਚੁਪਹਿਰਾ ਕੱਟਣ ਦੇ ਨਾਲ ਦੁੱਖ ਕੱਟੇ ਜਾਂਦੇ ਆ। ਜਿਹੜੇ ਵੀਰ ਬਾਹਰ ਨਹੀਂ ਜਾਂਦੇ, ਉਹ ਵੀਰ ਬਾਹਰ ਚਲ ਜਾਂਦੇ ਆ। 4 ਘੰਟੇ ਦਾ ਚੁਪਹਿਰਾ ਕੱਟਣ ਦੇ ਨਾਲ ਬਾਬਾ ਜੀ ਇੰਨਾ ਕੁਛ ਦੇ ਦਿੰਦੇ ਆ ਕਿ ਪੁੱਛੋ ਹੀ ਕੁਛ ਨਾ। ਬਾਬਾ ਦੀਪ ਸਿੰਘ ਦੇ ਬਾਰੇ ਜਿਹੜਾ ਕੋਈ ਤੁਹਾਨੂੰ ਕਹਿੰਦਾ ਨਾ ਵੀ ਚੁਪਹਿਰਾ ਸਾਹਿਬ ਨਾ ਕੱਟੋ, ਉਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਨਾ ਹੀ ਉਹਨਾਂ ਦੇ ਨਾਲ ਕਦੀ ਸੰਗ ਕਰੋ। ਸੰਗ ਉਹਨਾਂ ਦਾ ਕਰੋ ਜਿਹੜਾ ਬਾਬਾ ਦੀਪ ਸਿੰਘ ਦੇ ਨਾਲ ਜੋੜਦਾ ਹੈ, ਜਿਹੜਾ ਤੁਹਾਨੂੰ ਕਹੂਗਾ ਵੀ ਚੁਪਹਿਰਾ ਸਾਹਿਬ ਤੇ ਚੱਲੀਏ, ਜਿਹੜਾ ਚੁਪਹਿਰਾ ਸਾਹਿਬ ਦੇ ਸੰਜੋਗ ਦਵੇ, ਜਿਹੜਾ ਸੇਵਾ ਕਰੇ, ਉਹਦੇ ਨਾਲ ਜੁੜੋ। ਗੁਰਬਾਣੀ ਵਿੱਚ ਬੜੀ ਸ਼ਕਤੀ ਜੋ, ਜੋ ਕੁਛ ਹੈਗਾ ਆ, ਜਪਜੀ ਸਾਹਿਬ ਦੇ ਪਾਠ ਵਿੱਚ ਹੈਗਾ ਆ, ਸੁਖਮਨੀ ਸਾਹਿਬ ਦੇ ਪਾਠ ਵਿੱਚ ਹੈਗਾ ਆ, ਚੌਪਈ ਸਾਹਿਬ ਦੇ ਪਾਠ ਵਿੱਚ ਹੈਗਾ, ਆਨੰਦ ਸਾਹਿਬ ਦੇ ਪਾਠ ਵਿੱਚ ਹੈਗਾ ਆ। ਇਹ 4 ਘੰਟੇ ਦੀਆਂ ਬਾਣੀ ਪੜ੍ਹਨ ਦੇ ਨਾਲ ਬਾਬਾ ਜੀ ਇੰਨੀਆਂ ਝੋਲੀਆਂ ਭਰ ਜੇ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਪੁੱਤਰਾਂ ਵਾਲਿਆਂ ਨੂੰ ਪੁੱਤਰ ਮਿਲ ਜਾਂਦੇ ਜੋ, ਜਿਨ੍ਹਾਂ ਨੂੰ ਕਾਰੋਬਾਰ ਨਹੀਂ ਹੁੰਦੇ, ਉਹਨਾਂ ਦੇ ਕਾਰੋਬਾਰ ਚੱਲ ਜਾਂਦੇ ਜੋ। ਵਾਹਿਗੁਰੂ ਸੇਵਾ ਕਰੋ ਬਾਬਾ ਦੀਪ ਸਿੰਘ ਦੀ, ਵੱਧ ਤੋਂ ਵੱਧ ਚੁਪਹਿਰਾ ਸਾਹਿਬ ਕੱਟੋ ਤੇ ਆਪਣੀਆਂ ਝੋਲੀਆਂ ਭਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕੀ ਨਾਮ ਜੀ ਆਪਣਾ?
ਆਪਣਾ ਨਾਮ ਜੀ ਬਾਬਾ ਸੁਖਚੈਨ ਸਿੰਘ ਜੀ।
ਤੇ ਬਾਬਾ ਜੀ, ਕੀ ਕਹਿਣਾ ਚਾਹੁੰਦੇ?
ਇਹ ਧੰਨ ਧੰਨ ਬਾਬਾ ਦੀਪ ਸਿੰਘ ਦੇ ਸੰਗਤਾਂ ਵਾਸਤੇ ਜੋ ਚੁਪਹਿਰਾ ਕੱਟਣ ਆਉਂਦੀਆਂ ਸੰਗਤਾਂ, ਉਹਨਾਂ ਦਾ ਕੋਟ ਕੋਟ ਧੰਨਵਾਦ। ਉਹਨਾਂ ਦੀ ਸੰਗਤਾਂ ਦੀ ਸੇਵਾ ਲਈ ਸੰਗਤਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ, ਕੜਾਹ, ਪੂੜੀ, ਛੋਲੇ, ਇੱਥੇ ਸੇਵਾ ਲੱਗਦੀ ਪੱਕੀ। ਅਸੀਂ ਇਹੋ ਅਰਦਾਸ ਕਰਦੇ ਹਾਂ, ਇਹਨਾਂ ਦੀ ਯਾਤਰਾ ਸਫਲ ਹੋਵੇ ਤੇ ਕਦਮ ਕਦਮ ਲੇਖੇ ਲਾਉਣ ਬਾਬਾ ਜੀ। ਇਸ ਤਰ੍ਹਾਂ ਹੀ ਸੇਵਾ ਚੱਲਦੀ ਰਹੇ, ਇੱਥੇ ਸੇਵਾ ਲੈਂਦੇ ਰਹਿਣ।
ਬਾਬਾ ਜੀ, ਹਰ ਐਤਵਾਰ?
ਹਰ ਐਤਵਾਰ ਦੇ ਐਤਵਾਰ ਜਲ ਤੋਂ ਸੇਵਾ ਚਾਲੂ ਕੀਤੀ ਸੀ। ਅੱਜ ਇਹ ਮਿੱਠੇ ਠੰਡੇ ਪਾਣੀ, ਚਾਹ ਦੇ ਲੰਗਰ ਚੱਲਦੇ ਨੇ। ਇਹ ਕੜਾਹ, ਪੂੜੀ, ਛੋਲੇ, ਨਿਊਟਰੀ ਛੋਲੇ, ਸਭ ਕੁਝ ਬੜੀ ਸੇਵਾ ਬਾਬਾ ਜੀ ਲੈ ਰਹੇ ਨੇ।
ਬਾਬਾ ਜੀ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹ ਕਹਿੰਦੇ ਆ ਵੀ ਨਸ਼ਾ ਛੱਡ ਕੇ ਤੁਸੀਂ ਇਸ ਪਾਸੇ ਲੱਗੋ, ਗੁਰੂ ਘਰ ਵਾਲੇ ਪਾਸੇ ਲੱਗੋ ਤੇ ਖੇਡਾਂ ਵਾਲੇ ਪਾਸੇ ਲੱਗੋ, ਨਸ਼ੇ ਨੂੰ ਤਿਆਗੋ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੇ ਕੁਰਾਲੀ ਤੋਂ ਆਏ ਹੈ ਵੀਰ, ਸਾਰੀ ਸੰਗਤ ਬਾਬਾ ਜੀ ਦੀ ਕਿਰਪਾ ਦੇ ਨਾਲ ਜੀ। ਧੰਨ ਬਾਬਾ ਦੀਪ ਸਿੰਘ ਦਰ ਤੇ ਸਾਰੀ ਸੰਗਤ ਆਪਣੀ ਬਾਬਾ ਜੀ ਦੀ ਧੂੜੀ ਲੈਣ ਆਈ ਹੈ।
ਹਾਂਜੀ, ਕਿੰਨੇ ਕੁ ਨੌਜਵਾਨ ਤੁਹਾਡੇ ਸੇਵਾ ਕਰਦੇ ਨੇ?
ਗੁਰੂ ਦੀ ਕਿਰਪਾ ਨਾਲ ਇੱਥੇ ਸਾਰੇ ਹੀ ਬਾਬਾ ਦੀਪ ਸਿੰਘ ਦਰ ਦੇ ਉੱਤੇ ਆਪਣੀ ਆਪਣੀ ਬਾਬਾ ਜੀ ਦੀ ਧੂੜੀ ਲੈਣ ਆਉਂਦੇ ਨੇ। ਕੁਰਾਲੀ ਤੋਂ ਲਗਭਗ 10 ਸਰੀਰ ਆਉਂਦੇ ਨੇ, ਬਾਕੀ ਸਾਰੀ ਇੱਥੇ ਜਿੰਨੀ ਵੀ ਆਉਂਦੀ ਹੈ ਨੌਜਵਾਨੀ ਆਉਂਦੀ ਹੈ। ਬਾਬਾ ਜੀ ਦੇ ਦਰ ਤੇ ਸਾਰੀ ਸੰਗਤ ਨੌਜਵਾਨੀ ਇੱਥੇ ਆਉਂਦੀ ਹੈ ਬਾਬਾ ਜੀ।
ਕੀ ਮੈਸੇਜ ਦੇਣਾ ਚਾਹੋਗੇ? ਦੇਖੋ ਸੰਗਤ ਕਿੰਨੀ ਸੇਵਾ ਕਰਦੀ ਹੈ, ਹਰ ਜਿਹੜਾ ਇੱਥੇ ਇਨਸਾਨ ਪਹੁੰਚਦਾ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੇਵਾ ਦੇ ਵਿੱਚ।
ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ ਕੋ ਨਾਨਕ ਕੀ ਅਰਦਾਸ। ਇੱਥੇ ਜਿੰਨੇ ਵੀ ਆਏ ਆ, ਸਾਰੀ ਸੰਗਤ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਦੀ ਧੂੜੀ ਲੈਣ ਵਾਸਤੇ ਆਈ ਹੈ। ਸਾਰੀ ਸੰਗਤ ਆਪਣੇ ਆਪਣੇ ਮਨਾਂ ਦੇ ਵਿੱਚ ਬਾਬਾ ਜੀ ਦੇ ਦਰ ਦਾ ਪਿਆਰ ਹੈ। ਜਿਨ੍ਹਾਂ ਨੂੰ ਬਾਬਾ ਜੀ ਸੱਦਦੇ ਆ, ਜਿਨ੍ਹਾਂ ਦਾ ਦਰਵਾਜ਼ਾ ਖੋਲ੍ਹਦੇ ਆ, ਉਹੀ ਆਉਂਦੇ ਆ ਬਾਬਾ ਜੀ ਇੱਥੇ।
ਕੀ ਕਹਿਣਾ ਚਾਹੋਗੇ ਸੰਗਤ ਨੂੰ?
ਬਸ ਸੰਗਤ ਦੇ ਚਰਨਾਂ ਵਿੱਚ ਇਹੀ ਹੈ ਵੀ ਇਸ ਤੋਂ ਵੱਡਾ ਕੋਈ ਦਰ ਨਹੀਂ ਹੈਗਾ, ਬਾਬਾ ਜੀ ਦਾ ਦਰਬਾਰ ਹੈ ਇੱਥੇ। ਵੀ ਸੰਗਤ ਇਹੀ ਅਰਦਾਸ ਕਰੇ ਵੀ ਸਾਨੂੰ ਵੀ ਇਸੇ ਤਰ੍ਹਾਂ ਧੰਨ ਬਾਬਾ ਦੀਪ ਸਿੰਘ ਦਰ ਦੀ ਧੂੜੀ ਮਿਲਦੀ ਰਹੇ।
ਠੀਕ ਹੈ।
ਲਖਵਿੰਦਰ ਸਿੰਘ ਨਾਂ ਜੀ।
ਕਿੱਥੋਂ ਆਏ ਹੋ?
ਅੰਮ੍ਰਿਤਸਰ ਦੇ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇੱਥੇ ਸੰਗਤ ਨਤਮਸਤਕ ਹੋਣ ਲਈ ਪਹੁੰਚੀ ਹੈ?
ਇਹ ਬੜੀ ਦੂਰੋਂ ਦੂਰੋਂ ਸੇਵਾ ਕਰਨ ਆਉਂਦੇ ਆ ਇੱਥੇ ਜੀ, ਜੀਰੇ ਤੋਂ, ਜਲੰਧਰ ਤੋਂ, ਕਪੂਰਥਲੇ, ਦਿੱਲੀ ਤੋਂ ਵੀ ਆਉਂਦੇ ਨੇ। ਆਪਣੀ ਮਨੋਕਾਮਨਾ ਪੂਰੀਆਂ ਕਰਨ ਲਈ ਆਉਂਦੇ ਨੇ, ਸਾਰੇ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ ਇੱਥੇ।
ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕਿ ਨੌਜਵਾਨ ਵੱਡੀ ਗਿਣਤੀ ਵਿੱਚ ਇੱਥੇ ਜਿਹੜੇ ਪਹੁੰਚੇ?
ਨੌਜਵਾਨ ਬੜੀ ਬਹੁਤ ਸੰਗਤ ਆਉਂਦੀ, ਬਹੁਤ ਬਹੁਤ ਦੂਰੋਂ ਆਉਂਦੀ ਆ। ਕੋਈ ਨਸ਼ੇ ਪੱਤੇ ਵਾਲਾ ਬੰਦਾ ਵੀ ਆਉਂਦਾ, ਉਹ ਵੀ ਮਤਲਬ ਕਿ ਆਪਣਾ ਨਸ਼ਾ ਛੱਡ ਕੇ ਆਉਂਦਾ ਵਾ। ਪਰ ਨਸ਼ਾ ਬਹੁਤ ਘਟਾਇਆ ਉਹਨਾਂ ਨੇ। ਨਸ਼ੇ ਦੇ ਮੁੰਡੇ ਆਉਂਦੇ ਆ, ਪਰ ਸੇਵਾ ਕਰਕੇ ਆਪਣੀ ਕਿਰਤ ਕਮਾਉਂਦੇ ਆ। ਹਾਂਜੀ।